ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਬੀਤੇ ਦਿਨੀ ਭੇਜੀ ਸ਼ਾਹੀ ਚਿੱਠੀ ਰਾਹੀਂ 162ਵਾਂ ਮਾਨਵਤਾ ਭਲਾਈ ਕਾਰਜਾਂ ਵਿੱਚ ਇੱਕ ਹੋਰ ਨਵਾਂ ਕਾਰਜ ਸ਼ੁਰੂ ਕਰਦਿਆਂ ਸਹਾਰਾ-ਏ-ਇੰਸਾਂ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇਸ ਕਾਰਜ ਤਹਿਤ ਜਿਹੜੇ ਜ਼ਰੂਰਤਮੰਦ ਪਰਿਵਾਰਾਂ ਵਿੱਚ ਘਰ ਦੇ ਮੁਖੀ ਜਾਂ ਇਕਲੌਤਾ ਬੇਟਾ ਜਾਂ ਬੇਟੀ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ, ਅਜਿਹੇ ਪਰਿਵਾਰ ਦੇ ਘਰ ਜਾ ਕੇ ਸਾਧ ਸੰਗਤ ਉਹਨਾਂ ਦੀ ਆਰਥਿਕ ਤੌਰ ਤੇ ਸਹਾਇਤਾ ਕਰੇਗੀ ਅਤੇ ਉਹਨਾਂ ਦਾ ਦੁੱਖ ਵੰਡਾਵੇਗੀ। ਪੂਜਨੀਕ ਗੁਰੂ ਜੀ ਵੱਲੋਂ ਸ਼ੁਰੂ ਕੀਤੇ ਗਏ ਇਸ ਨਵੇਂ ਭਲਾਈ ਕਾਰਜ ਤਹਿਤ ਬਲਾਕ ਜਲਾਲਾਬਾਦ ਦੀ ਸਾਧ ਸੰਗਤ ਨੇ ਸਹਾਰਾ-ਏ-ਇੰਸਾਂ ਮੁਹਿੰਮ ਤਹਿਤ ਅੱਜ ਐਮਐਸਜੀ ਡੇਰਾ ਸੱਚਾ ਸੌਦਾ ਅਤੇ ਮਾਨਵਤਾ ਭਲਾਈ ਦਾ ਕੇਂਦਰ ਜਲਾਲਾਬਾਦ ਵਿਖੇ ਅਜਿਹੇ ਪਰਿਵਾਰਾਂ ਦੀ ਰਾਸ਼ਨ ਦੇ ਕੇ ਸਹਾਇਤਾ ਕਰਦਿਆਂ ਨਸ਼ਾ ਪੀੜਿਤ ਪਰਿਵਾਰਾਂ ਨੂੰ ਆਰਥਿਕ ਤੌਰ ਤੇ ਸਹਾਇਤਾ ਦਿੱਤੀ। ਇਸ ਮੌਕੇ 85 ਮੈਂਬਰ ਭੈਣ ਹਰਜਿੰਦਰ ਕੌਰ ਇੰਸਾਂ, 85 ਮੈਂਬਰ ਜਸਵਿੰਦਰ ਇੰਸਾਂ, ਉਡੀਕ ਇੰਸਾਂ, ਅਸ਼ਵਨੀ ਸਿਡਾਣਾ, ਬਿੱਟੂ ਰਹੇਜਾ, ਸੰਦੀਪ ਗੁਰੀ, ਸ਼ੇਖਰ ਬੱਬਰ ਸਮੇਤ ਵੱਡੀ ਗਿਣਤੀ ਸਾਧ ਸੰਗਤ ਹਾਜ਼ਰ ਸੀ।
ਜੋ ਇਹ ਖੁਸ਼ੀਆਂ ਦੇ ਮਹੀਨੇ 'ਚ ਸੋਹਣੇ ਮੁਰਸ਼ਿਦ ਪੂਜੇ ਹਜ਼ੂਰ ਸੰਤ ਡਾਕਟਰ ਐਮਐਸ ਜੀ ਨੇ ਜੋ 18ਵਾਂ ਸ਼ਾਹੀ ਪੱਤਰ ਦੇ ਵਿੱਚ 161 ਕਾਰਿਆ ਜੋ ਨਵੇਂ ਦੀ ਸ਼ੁਰੂਆਤ ਕਰੀ ਸਹਾਰਾ-ਏ-ਇੰਸਾਂ, ਉਹਦੇ ਤਹਿਤ ਹੀ ਨਵੇਂ ਸਾਲ ਦੇ ਵਿੱਚ ਜੋ ਕਿਸੇ ਨਸ਼ੇ ਦੇ ਕਾਰਨ ਜੋ ਪਰਿਵਾਰ ਦੇ ਵਿੱਚ ਮੁਖੀਆ ਜਾਂ ਬੇਟਾ ਜਾਂ ਬੇਟੀ, ਉਹਨਾਂ ਦੇ ਕਿਸੇ ਦੇ ਵਿੱਚ ਪਰਿਵਾਰ ਦੀ ਮੌਤ ਹੋ ਗਈ ਹੈ, ਉਹਨਾਂ ਤਹਿਤ ਆਰਥਿਕ ਮਦਦ ਵਾਸਤੇ ਬਲਾਕ ਜਲਾਲਾਬਾਦ ਦੇ ਜੋ ਸੋਹਣੇ ਮੁਰਸ਼ਿਦ ਦੇ ਪ੍ਰੇਰਨਾ ਤੇ ਚੱਲਦੇ ਹੋਏ ਮਾਨਵਤਾ ਭਲਾਈ ਦੇ ਕਾਰਜ ਤੇ ਜੋ ਸਹਾਰਾ-ਏ-ਇੰਸਾਂ ਦੇ ਤਹਿਤ ਵੱਖ-ਵੱਖ ਪਰਿਵਾਰਾਂ ਦੀ ਆਰਥਿਕ ਮਦਦ ਕੀਤੀ ਗਈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਤਾਂ ਦੱਸ ਦਈਏ ਕਿ ਹਾਲ ਹੀ ਦੇ ਦਿਨਾਂ ਵਿੱਚ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਪਵਿੱਤਰ ਸ਼ਾਹੀ ਰੂਹਾਨੀ ਪੈਗਾਮ ਆਇਆ ਸੀ, ਜਿਸ ਤੇ ਨਵੇਂ ਭਲਾਈ ਕਾਰਜ ਦੀ ਸ਼ੁਰੂਆਤ ਕੀਤੀ ਗਈ ਸੀ ਅਤੇ ਉਸ ਤੋਂ ਬਾਅਦ ਸਾਧ ਸੰਗਤ ਨੂੰ ਜਿਵੇਂ ਹੀ ਇਹ ਸੰਦੇਸ਼ ਪ੍ਰਾਪਤ ਹੋਇਆ ਤਾਂ ਆਪੋ ਆਪਣੇ ਇਲਾਕਿਆਂ ਵਿੱਚ ਵੱਡੀ ਗਿਣਤੀ ਸਾਧ ਸੰਗਤ ਨੇ ਇਸ ਭਲਾਈ ਕਾਰਜ ਤੇ ਅਮਲ ਕਰਨਾ ਸ਼ੁਰੂ ਕਰ ਦਿੱਤਾ। ਇਹ ਤਸਵੀਰਾਂ ਜਲਾਲਾਬਾਦ ਦਰਬਾਰ ਦੀਆਂ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਜੋ ਕਿ ਆਰਥਿਕ ਤੌਰ ਤੇ ਕਮਜ਼ੋਰ ਅਤੇ ਨਸ਼ੇ ਦੇ ਆਦੀ ਕਾਰਨ ਪਰਿਵਾਰਾਂ 'ਚ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਪਰਿਵਾਰਾਂ ਦੀ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਵੱਲੋਂ ਸਾਰ ਸੰਭਾਲ ਕੀਤੀ ਜਾ ਰਹੀ ਹੈ।